ਲੈ ਵੀਰੇ, ਆਪਾਂ ਆ ਗਏ ਇੱਕ ਕਿਲੋਮੀਟਰ ਜਿੱਥੇ ਉਹ ਕਹਿੰਦੇ ਸੀ ਨਾ ਲਾਉਣ ਵਾਸਤੇ, ਤੇ ਉੱਥੋਂ ਆਪਾਂ ਆ ਗਏ ਹਾਂ। ਠੀਕ ਹੈ, ਇੱਥੇ ਲਾਤੀ ਆ ਆਪਾਂ ਸਕੂਟਰੀ ਤੇ ਆਹ ਮੋਟਰਸਾਈਕਲ ਉਰੇ ਸਟੈਂਡ ਤੇ ਲਾਤਾ ਆ। ਬਾਈ ਸੌ ਰੁਪਏ ਚੌਵੀ ਘੰਟੇ ਦਾ ਲੈ ਰਹੇ ਨੇ ਇਹ, ਸੌ ਰੁਪਇਆ ਚੌਵੀ ਘੰਟੇ ਦਾ ਲੈ ਰਹੇ ਨੇ। ਠੀਕ ਹੈ, ਤੇ ਉਸ ਤੋਂ ਬਾਅਦ ਚੌਵੀ ਘੰਟੇ ਤੋਂ ਬਾਅਦ ਟਾਈਮ ਵਧੇਗਾ ਤਾਂ ਫਿਰ ਪੈਸੇ ਵਧ ਜਾਣਗੇ। ਲੈ ਵੀ ਆਪਾਂ ਇੱਥੇ ਆ ਗਏ ਹਾਂ। ਦੇਖੋ ਸਮਾਨ ਹੋ ਗਿਆ, ਹੁਣ ਇਹ ਸਮਾਨ ਸਾਰਾ ਚੱਕ ਕੇ ਲੈ ਕੇ ਜਾਣਾ ਮੋਢਿਆਂ ਤੇ। ਤੇ ਲੋਕਰ ਮਿਲਦੇ ਆ ਉਰੇ ਸੌ ਰੁਪਏ ਚੌਵੀ ਘੰਟੇ ਦੇ, ਤੇ ਉੱਥੇ ਜਮ੍ਹਾਂ ਕਰਾਵਾਂਗੇ। ਰੱਖੀ ਰਹੀ ਹੈ।
ਫੋਟੋ ਲੈ ਲਓ ਭਾਈ।
ਲਓ ਜੀ, ਆਪਾਂ ਨੇ ਇੱਥੇ ਸਮਾਨ ਕਰਾਤਾ ਜਮ੍ਹਾਂ। ਠੀਕ ਹੈ, ਤੇ ਆ ਆਪਣਾ ਹੈਗਾ ਨੰਬਰ ਬੈਗ ਦਾ, ਤੇ ਉੱਥੇ ਆਪਣਾ ਬਣ ਰਿਹਾ ਕਾਰਡ, ਤੇ ਆ ਜਾ ਰਹੀ ਹੈ ਲਾਈਨ। ਇਸ ਤੋਂ ਬਾਅਦ ਫੜਾਂਗੇ ਟੈਕਸੀ।
भैया ये लीजिए।
ਇਹ ਆ ਬਈ ਆਪਣੇ ਕਾਰਡ ਦਾ ਨੰਬਰ, ਬੈਗ ਨੰਬਰ ਆਪਣਾ ਨੌ ਸੌ ਇਕਾਨਵੇਂ। ਠੀਕ ਹੈ, ਹੋ ਰਿਹਾ ਆਪਣਾ ਬੈਗ, ਤੇ ਆ ਇਹਨਾਂ ਨੇ ਵੀ ਜਮ੍ਹਾਂ ਕਰਾ ਤਿਆ ਸਮਾਨ, ਤੇ ਆਹ ਛਟੀਆਂ ਚੱਕ ਲਈਆਂ ਆਪਾਂ।
इजाजत देगी मिल रही है।
ਹਾਂਜੀ, ਆਪਣੀ ਰਜਿਸਟ੍ਰੇਸ਼ਨ ਸੀ ਜਿਹੜੀ ਕੀਤੀ ਹੋਈ, ਉਹ ਆਪਣੀ ਸਕੈਨ ਹੋ ਗਈ ਹੈ, ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ। ਅੱਗੇ ਆਪਾਂ ਟੈਕਸੀ ਲੈਣੀ ਹੈ ਨਾ, ਸ਼ੇਅਰ ਸ਼ੇਅਰ ਟੈਕਸੀ ਲਵਾਂਗੇ, ਤੇ ਉਹ ਪਰ ਪਰ ਪਰਸਨ ਪੰਜਾਹ ਰੁਪਏ ਲੈਂਦੇ ਆ ਗੌਰੀਕੁੰਡ ਤੱਕ।
बिल्कुल, अब हम शेयर ਟੈਕਸੀ लेके गौरीकुंड के लिए।
ਉੱਥੇ ਗੌਰੀਕੁੰਡ ਜਾ ਕੇ ਫਿਰ ਨਹਾਵਾਂਗੇ, ਤੇ ਲਾਈਨ 'ਚ ਆਪਾਂ ਲੱਗ ਚੁੱਕੇ ਹਾਂ, ਤੁਸੀਂ ਦੇਖ ਲਓ।
बिल्कुल, यात्रा हमारी शुरू हो चुकी है।
ਯਾ ਹਾਂ, ਸੁਣ ਲਿਆ।
हर हर महादेव।
ਚਲੋ ਜੀ, ਯਾਤਰਾ ਆਪਣੀ ਸ਼ੁਰੂ ਹੋ ਗਈ ਆ ਹੁਣ ਤੋਂ, ਤੇ ਹੁਣ ਤੁਸੀਂ ਬਸ ਦੇਖਦੇ ਜਾਇਓ, ਹੁਣ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹੁਣ ਆਹ ਦੇਖੋ ਜੀ, ਜਾ ਰਹੇ ਨੇ ਲੋਕ, ਜਿਨ੍ਹਾਂ ਨੇ ਮੱਥਾ ਟੇਕ ਲਿਆ ਉਹ ਆ ਰਹੇ ਨੇ,
भीड़ बहुत है, दुनिया बहुत पहुंची हुई है।
ਜਿਨ ਜਿਨ੍ਹਾਂ ਨੇ ਮੱਥਾ ਟੇਕ ਲਿਆ ਉਹ ਵਾਪਸ ਜਾ ਰਹੇ ਨੇ। ਲਓ ਜੀ, ਆਪਣੀ ਯਾਤਰਾ ਸ਼ੁਰੂ ਹੋ ਗਈ ਹੈ। ਰਜਿਸਟ੍ਰੇਸ਼ਨ ਆਪਾਂ ਨੇ ਸਕੈਨ ਕਰਾ ਲਈ ਹੈ। ਠੀਕ ਹੈ, ਲਾਈਨ 'ਚ ਆਪਾਂ ਲੱਗ ਗਏ ਹਾਂ, ਤੇ ਲਾਈਨ ਬਹੁਤ ਲੰਬੀ ਹੈ। ਹੁਣ ਇੱਥੇ ਫੜਾਂਗੇ ਆਪਾਂ ਸ਼ੇਅਰਿੰਗ ਟੈਕਸੀ, ਜਿਹੜੀ ਜਾ ਕੇ ਗੌਰੀਕੁੰਡ ਤੱਕ, ਉੱਥੇ ਜਾ ਕੇ ਫਿਰ ਨਹਾਵਾਂਗੇ, ਨਹਾ ਕੇ ਫਿਰ ਦੁਬਾਰਾ ਸਫ਼ਰ ਸ਼ੁਰੂ ਕਰਾਂਗੇ। ਤੁਸੀਂ ਲਾਈਨ ਦੇਖ ਸਕਦੇ ਹੋ ਕਿੰਨੀ ਹੈ। ਠੀਕ ਹੈ, ਬਸ ਹੁਣ ਤੁਸੀਂ ਦੇ ਜੁੜੇ ਰਹੋ video ਨਾਲ, ਪੂਰੀ ਯਾਤਰਾ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਲੋ ਸਮਾਨ ਜਿਹੜਾ ਸੀਗਾ ਉਹ ਜਮ੍ਹਾਂ ਕਰਾਤਾ। ਛੱਤੀ ਘੰਟੇ ਦੇ ਸੌ ਰੁਪਏ ਲਿਆ ਉਹਨਾਂ ਨੇ। ਠੀਕ ਹੈ, ਏਦਾਂ ਹੀ ਤੁਸੀਂ ਦੋ ਬੈਗ ਲਿਆਓ ਆਉਣ ਵਾਲੇ, ਤੇ ਇੱਥੇ ਕਲੋਕ ਇੱਥੇ ਮਤਲਬ ਵੀ ਸਮਾਨ ਹੁੰਦੇ ਨੇ ਜਮ੍ਹਾਂ ਹੁੰਦਾ ਹੈ ਲੋਕਰ ਵਗੈਰਾ, ਉੱਥੇ ਤੁਸੀਂ ਸੌ ਰੁਪਏ 'ਚ ਅੱਧਾ ਸਮਾਨ ਤੁਸੀਂ ਜਿੰਨਾ ਕੁ ਜ਼ਰੂਰਤ ਹੈ, ਜਿਵੇਂ ਕਿ ਇੱਕ ਅੱਧੀ ਲੋਅਰ, ਜੈਕਟ ਵਗੈਰਾ, ਨਹਾਉਣ ਵਾਲੇ ਕੱਪੜੇ, ਜੋ ਵੀ ਹੁੰਦਾ ਥੋੜਾ ਜਿਹਾ ਪੰਜ ਦੋ ਚਾਰ ਸੱਤ ਪੰਜ ਕਿਲੋ weight ਆਪਣਾ ਚੱਕੋ ਤੇ ਚਲੇ ਜਾਓ, ਬਾਕੀ ਸਮਾਨ ਉੱਥੇ ਆਪਣਾ ਜਮ੍ਹਾਂ ਕਰਵਾ ਦਿਓ। ਤੇ ਸੌ ਰੁਪਏ ਛੱਤੀ ਘੰਟੇ ਦਾ ਲੈਂਦੇ ਨੇ, ਤੇ ਆਪਾਂ ਉੱਥੇ ਜਮ੍ਹਾਂ ਕਰਵਾ ਤਿਆ, ਤੇ ਹੁਣ ਆਪਣੀ ਯਾਤਰਾ ਸ਼ੁਰੂ ਹੋ ਗਿਆ। ਠੀਕ ਹੈ, ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਤੇ ਹੈਲੀਕਾਪਟਰ ਦਿਖਾ। ਹਾਂ ਦੇਖੋ, ਕਿੱਧਰ ਗਿਆ? ਆ ਜਾ ਰਿਹਾ ਹੈਲੀਕਾਪਟਰ। ਜਿਨ੍ਹਾਂ ਨੇ ਹੈਲੀਕਾਪਟਰ ਜਾਣਾ, ਹੈਲੀਕਾਪਟਰ ਜਾ ਸਕਦਾ, ਠੀਕ ਹੈ। ਇੱਕ ਸਾਈਡ ਦੇ ਹੈਲੀਕਾਪਟਰ ਦੇ I think ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਏ ਤੱਕ ਲੱਗਦਾ ਆ ਉੱਥੋਂ, ਤੇ ਉਹਦੇ ਨਾਲ ਤੁਸੀਂ ਬਸ ਪੰਜ ਸੱਤ ਮਿੰਟ 'ਚ ਉੱਥੇ ਪਹੁੰਚ ਸਕਦੇ ਹੋ ਮੰਦਿਰ ਤੱਕ। ਲਓ ਜੀ, ਆਪਾਂ ਨੇ ਆਹ ਲੈ ਲਿਆ ਸ਼ੂਜ਼ ਤੇ ਚੜਾਉਣ ਵਾਸਤੇ ਤਾਂ ਕਿ ਸ਼ੂਜ਼ ਗਿੱਲੇ ਨਾ ਹੋਣ। ਤੁਸੀਂ ਵੀ ਲੈ ਸਕਦੇ ਹੋ, ਡੇਢ ਸੌ ਰੁਪਇਆ ਦਿੰਦੇ ਨੇ ਇਹ, ਠੀਕ ਹੈ। ਕਿਉਂਕਿ ਮੈਂ ਚੱਪਲਾਂ ਵਗੈਰਾ ਨਹੀਂ ਲੈ ਕੇ ਜਾ ਰਿਹਾ ਨਾਲ, ਇਸ ਲਈ ਮੈंने ਆਹ ਲੈ ਲਿਆ। ਇਹ ਸ਼ੂਜ਼ ਦੇ ਉੱਤੇ ਚੜ ਜਾਏਗਾ ਤੇ ਸ਼ੂਜ਼ ਗਿੱਲੇ ਨਹੀਂ ਹੋਣਗੇ। ਤੇ ਇੱਥੋਂ ਹੈਗਾ ਤਕਰੀਬਨ ਦੋ ਸੌ ਮੀਟਰ ਦੱਸਿਆ। ਆਹ ਦੇਖੋ,
दुटो दुटो बोलीन जाता रे। आठ तलीन दस बारह किए।
ਆਹ ਦੇਖੋ ਭਾਈ, ਸਾਡੇ ਵਰਗੇ ਲਾਈਨਾਂ 'ਚ ਲੱਗੇ ਹੋਏ ਨੇ। ਚਲੋ ਕੋਈ ਗੱਲ ਨਹੀਂ। ਇੱਥੋਂ ਦੋ ਸੌ ਮੀਟਰ ਹੈ ਟੈਕਸੀ ਸਟੈਂਡ, ਜਿੱਥੋਂ ਟੈਕਸੀ ਮਿਲਣੀ ਹੈ। ਆਪਾਂ ਇੱਥੋਂ ਹੁਣ ਕੇਦਾਰਨਾਥ ਧਾਮ ਦੀ ਯਾਤਰਾ ਸ਼ੁਰੂ ਕਰਾਂਗੇ। ਅਸੀਂ ਦੇਖ ਰਹੇ ਬੋਰਡ, ਇੱਥੋਂ ਹੁਣ ਆਪਣੀ ਯਾਤਰਾ ਸ਼ੁਰੂ ਹੋਣ ਵਾਲੀ ਹੈ। ਤੇ ਇੱਥੇ ਬਈ ਇੱਕ ਇੱਕ ਮਿੰਟ ਬਾਅਦ ਹੈਲੀਕਾਪਟਰ ਆ ਰਹੇ ਨੇ, ਜਾ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਇੱਕ ਉਹ ਜਾ ਰਿਹਾ ਹੋਰ। ਆਉਂਦੇ ਨੇ, ਉਤਾਰ ਕੇ ਚੱਲ ਜਾਂਦੇ ਨੇ ਬਸ। ਮੇਰਾ ਵੀ ਜੀ ਕਰ ਰਿਹਾ ਯਾਰ ਜਾਣ ਦਾ, ਆਉਂਦੇ ਹੋਏ ਦੇਖਾਂਗੇ। ਤੇ ਆਹ ਸਾਡੇ ਭਰਾ ਦਾ ਹੈਪੀ ਬਰਥਡੇ ਅੱਜ, ਸਾਰਿਆਂ ਨੂੰ ਵਿਸ਼ ਕਰਿਓ। ਬਾਕੀ ਨੀਚੇ ਚੱਲ ਰਹੀ ਹੈ। ਆਹ ਦੇਖੋ, ਠੰਡਾ ਠੰਡਾ ਪਾਣੀ ਆ ਰਿਹਾ ਪਹਾੜਾਂ ਚੋਂ। ਆਹ ਹੈ ਨਾ ਬਈ ਨਜ਼ਾਰਾ ਬਈ, ਜੇ ਕਿਸੇ ਨੂੰ ਗਰਮੀ ਆਉਂਦੀ ਹੈ, ਬਸ ਇਹ ਚ ਗੋਤਾ ਮਾਰ ਲਓ ਇੱਕ, ਮੈਂ ਕਹਿੰਦਾ ਗਰਮੀ ਨੇੜੇ ਤੇੜੇ ਲੱਗ ਜੇ। ਹਾਂ ਬਈ, ਆਹ ਆ ਰਹੇ ਨੇ ਜਿਹੜੇ ਮੱਥਾ ਮੁੱਥਾ ਟੇਕ ਲਏ ਜਿਨ੍ਹਾਂ ਨੇ। ਤੇ ਇੱਥੇ ਟੈਕਸੀ ਮਿਲੇਗੀ ਅੱਗੇ। ਤੇ ਬਈ ਅਹ, ਜੇ ਕਿਸੇ ਨੇ ਘੋੜਾ ਲੈਣਾ, ਮਤਲਬ ਵੀ ਜਿਹੜੇ ਖੱਚਰ ਜਿਹੇ ਹੁੰਦੇ ਨੇ, ਉਹ ਵੀ ਲੈ ਸਕਦਾ। ਸਾਰਿਆਂ ਦਾ ਅਲੱਗ-ਅਲੱਗ ਹੀ ਪ੍ਰਾਈਸ ਹੁੰਦਾ, ਕਿਸੇ ਦਾ ਪੰਜ ਹਜ਼ਾਰ, ਕਿਸੇ ਦਾ ਪੈਂਤੀ ਸੌ, ਕਿਸੇ ਦਾ ਕੁਛ, ਕਿਸੇ ਦਾ ਕੁਛ, ਠੀਕ ਹੈ। ਹਾਂ ਬਈ, ਗੰਨੇ ਦਾ ਜੂਸ ਇੱਥੇ, ਜੇ ਕੋਈ ਚਾਹ ਵੀ ਨਹੀਂ ਹੈਗਾ ਤਾਂ ਇੱਥੇ ਗੰਨੇ ਦਾ ਜੂਸ ਵੀ ਹੈਗਾ।
ਬਾਕੀ ਛੋਟੇ ਛੋਟੇ ਸਮਾਨ ਲਈ ਬੈਠੇ ਹੁੰਦੇ ਨੇਗੇ, ਉਹ ਵੀ ਲੈ ਸਕਦੇ ਹੋ। ਆ ਕਿਸੇ ਨੂੰ ਜੇ ਮਤਲਬ ਵੀ ਕੋਈ ਸਮਾਨ ਨਹੀਂ ਲਿਆਂਦੇ ਨਾ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਹਾਨੂੰ ਹਰ ਇੱਕ ਚੀਜ਼ ਮਿਲ ਜੇਗੀ। ਕੈ ਟੋਪੀਆਂ ਮਿਲ ਜਾਣਗੀਆਂ, ਜੈਕਟਾਂ ਮਿਲ ਜਾਣਗੀਆਂ, ਰੇਨ ਕੋਟ ਮਿਲ ਜਾਣਗੇ, ਟੈਂਟ ਮਿਲ ਜਾਣਗੇ, ਹਰ ਇੱਕ ਚੀਜ਼ ਅਵੇਲੇਬਲ ਹੈ ਉਰੇ, ਜੋ ਮਰਜ਼ੀ ਲਓ।
हर एक चीज अवेलेबल है।
ਆਹ ਦੇਖੋ ਭਾਈ, ਆਹ ਤੁਹਾਨੂੰ ਰਜਾਈਆਂ ਤੱਕ ਮਿਲ ਜਾਣਗੀਆਂ, ਕਤੇਲੇ ਵੀ ਮਿਲ ਜਾਣਗੇ ਸੌਣ ਵਾਸਤੇ। ਆ ਮਫਲਰ ਮੁਫਲਰ ਸਭ ਮਿਲ ਜਾਏਗਾ ਉਰੇ, ਰੇਨ ਕੋਟ, ਮੋਬਾਈਲ ਆਲਾ ਕਵਰ, ਸਾਰਾ ਕੁਝ ਮਿਲ ਜਾਏਗਾ। ਲੋ ਜੀ, ਆਪਾਂ ਪਹੁੰਚ ਗਏ ਹਾਂ ਇੱਥੇ। ਇੱਥੋਂ ਟੈਕਸੀ ਵਗੈਰਾ, ਟੈਕਸੀ ਲੈ ਕੇ ਉਹ ਜਾ ਰਹੀਆਂ ਟੈਕਸੀਆਂ ਅੱਗੇ। ਆਹ ਦੇਖੋ ਟੈਕਸੀਆਂ ਜਾ ਰਹੀਆਂ ਨੇ। ਯਾਰ ਫੋਨ ਬਹੁਤ ਹਿੱਲ ਰਿਹਾ। ਤੇ ਟੈਕਸੀਆਂ ਜਾ ਰਹੀਆਂ ਨੇ, ਦੇਖੋ। ਏਦਾਂ ਹੀ ਆਪਾਂ ਵੀ ਟੈਕਸੀ ਜਾ ਬੈਠ ਕੇ ਜਾਵਾਂਗੇ ਪੰਜ ਕਿਲੋਮੀਟਰ ਅੱਗੇ। ਉਹ ਫਿਰ ਜਿੱਥੇ ਪੈਦਲ ਪੜਾਈ ਪਹਾੜੀ ਸ਼ੁਰੂ ਹੁੰਦੀ ਆ, ਉੱਥੇ ਛੱਡ ਦੇਣਗੇ ਇਹ, ਠੀਕ ਹੈ, ਤੇ ਉੱਥੋਂ ਫਿਰ ਪੈਦਲ ਚੜਾਂਗੇ। ਹਾਂਜੀ ਵੀਰੇ, ਇੱਕ ਗੱਲ ਹੋਰ ਵੀ ਜੇ ਕਿਸੇ ਨੂੰ ਆਕਸੀਜਨ ਲੈਣ 'ਚ ਦਿੱਕਤ ਹੁੰਦੀ ਹੈ ਤਾਂ ਉਰੇ ਕਪੂਰ ਮਿਲਦੇ ਨੇ ਛੋਟੇ ਛੋਟੇ ਜਿਹੇ, ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ। ਜੇ ਤੁਹਾਨੂੰ ਮਤਲਬ ਵੀ ਸਾਹ ਲੈਣ 'ਚ ਦਿੱਕਤ ਹੁੰਦੀ ਹੈ ਪਹਿਲਾਂ ਹੀ ਤੁਹਾਨੂੰ, ਤਾਂ ਤੁਸੀਂ ਉਹ ਕਪੂਰ ਲੈ ਸਕਦੇ ਹੋ। ਦਸ ਰੁਪਏ ਦੇ ਦੋ ਦਿੰਦੇ ਨੇਗੇ, ਪੰਜ ਰੁਪਏ ਦਾ ਇੱਕ, ਉਹ ਤੁਹਾਡੇ ਕੰਮ ਆ ਜਾਣਗੇ। ਉਹ ਛੋਟੀ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹ ਤੁਸੀਂ ਤੁਹਾਨੂੰ ਕੁਝ ਵੀ ਲੈਣਾ ਉਹ ਲਿਜਾ ਸਕਦੇ ਹੋ। ਜਿਵੇਂ ਕੇਦਾਰਨਾਥ ਦੇ ਮੰਦਿਰ ਬਣੇ ਹੋਏ ਨੇ ਛੋਟੇ ਛੋਟੇ ਲੱਕੜ ਦੇ, ਲੱਕੜ ਦੇ ਬਣਾਏ ਹੋਏ ਨੇ, ਠੀਕ ਹੈ। ਵੱਡੇ ਮਾਡਲ ਨੇ, ਤੁਸੀਂ ਉਹ ਲਿਜਾ ਸਕਦੇ ਹੋ। ਰੁਦਰਾਕਸ਼ ਦੀਆਂ ਮਾਲਾ ਤੇ ਉਹ ਗੰਨੇ ਦਾ ਜੂਸ। ਉਹ ਸਾਹਮਣੇ ਜਾ ਰਹੇ ਨੇ ਘੋੜੇ, ਤੇ ਘੋੜੇ ਵੀ ਲੈ ਸਕਦੇ ਹੋ ਉੱਪਰ ਚੜ੍ਹਨ ਵਾਸਤੇ। ਲਓ ਜੀ, ਆਹ ਆ ਗਿਆ ਬ੍ਰਿਜ। ਇਸ ਤੋਂ ਬਾਅਦ ਮਿਲਣਗੀਆਂ ਟੈਕਸੀ। ਉਹ ਦੇਖੋ ਉੱਥੇ ਟੈਕਸੀ 'ਚ ਬਿਠਾ ਰਹੇ ਨੇ। ਇਸ ਤੋਂ ਮਤਲਬ ਕਿ ਪੰਜ ਸੱਤ ਕਿਲੋਮੀਟਰ ਅੱਗੇ ਜਿੱਥੇ ਚੜ੍ਹਾਈ ਸ਼ੁਰੂ ਹੋਣੀ, ਉੱਥੇ ਜਾਵਾਂਗੇ। ਆਹ ਲਾਈਨ ਲੱਗੀ ਹੋਈ ਹੈ ਤੇ ਆ ਵੀ ਹੈਗੇ ਨੇ ਨਾਲ ਯਾਰ ਦੋਸਤ ਆਪਣੇ ਜਿੰਨੇ ਵੀ ਆਏ ਆ। ਐਨ ਡੀ ਆਰ ਐਫ ਦੀਆਂ ਟੀਮਾਂ ਫਿਰ ਰਹੀਆਂ ਨੇ ਉਰੇ, ਐਨ ਡੀ ਆਰ ਐਫ ਦੇ ਬੰਦੇ ਲੋਕ ਜਿੰਨੇ ਵੀ ਹੈਗੇ ਆ ਉਰੇ ਸਭ ਮਤਲਬ ਵੀ ਵਧੀਆ ਉਰੇ। ਉਰੇ ਨਾਲ ਹੀ ਨਦੀ ਵਹਿ ਰਹੀ ਆ, ਠੀਕ ਹੈ ਨਾ। ਇਹ ਉੱਪਰ ਪੰਜ ਤੋਂ ਸੱਤ ਕਿਲੋਮੀਟਰ ਉੱਪਰ ਛੱਡ ਕੇ ਆਣਗੇ। ਤੇ ਆਹ ਦੇਖੋ, ਆ ਵੀ ਆਪਣਾ ਭਰਾ, ਤੇ ਉਹ ਉੱਪਰ ਜਾਵਾਂਗੇ ਹੁਣ ਪਹਾੜ ਤੇ। ਹਾਂ ਵੀਰੇ, ਸਾਨੂੰ ਘੱਟੋ ਘੱਟ ਘੰਟਾ ਹੋ ਗਿਆ, ਠੀਕ ਹੈ, ਲਾਈਨ 'ਚ ਲੱਗੇ ਨੂੰ। ਤੇ ਇੱਕ ਗੱਲ ਦਾ ਜ਼ਰੂਰ ਯਾਦ ਰੱਖੋ ਵੀਰੇ, ਜਿੰਨਾ ਛੇਤੀ ਤੁਸੀਂ ਇਸ ਲਾਈਨ 'ਚ ਲੱਗੋਗੇ ਟੈਕਸੀ ਵਾਲੀ ਟੈਕਸੀ ਲੈਣ ਵਾਸਤੇ, ਉਨੀ ਹੀ ਤੁਹਾਨੂੰ ਜਲਦੀ ਟੈਕਸੀ ਮਿਲੇਗੀ। ਕਿਉਂਕਿ ਘੰਟਾ ਡੇਢ ਘੰਟਾ ਤੁਹਾਡਾ ਇੱਥੇ ਜ਼ਰੂਰ ਖਰਾਬ, ਪੱਕਾ ਖਰਾਬ ਹੀ ਹੋਣਾ, ਠੀਕ ਹੈ। ਇਸ ਕਰਕੇ ਜਲਦੀ ਤੋਂ ਜਲਦੀ ਇਸ ਲਾਈਨ 'ਚ ਲੱਗਿਆ ਕਰੋ। ਅੱਜ ਵੀ ਸਾਡਾ ਸਾਰਾ ਦਿਨ ਵੇਸਟ ਹੋ ਜਾਣਾ ਸੀ ਜੇ ਮੈਂ ਇਹਨਾਂ ਨੂੰ ਨਾ ਠਾਲਦਾ।
ਇਹਨਾਂ ਨੂੰ ਬਹੁਤ ਔਖਾ ਠਾਲਿਆ ਮੈਂ, ਤਾਂ ਅੱਜ ਅਸੀਂ ਲਾਈਨ 'ਚ ਲੱਗੇ ਖੜੇ ਹਾਂ। ਨਹੀਂ ਇਸ ਟਾਈਮ ਅਸੀਂ ਸ਼ਾਮ ਨੂੰ ਉਰੇ ਆ ਕੇ ਪਹੁੰਚਾਂਗੇ। ਓਕੇ, ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਟੈਕਸੀ ਮਿਲਣ 'ਚ। ਹਜੇ ਕਾਫੀ ਲੋਕ ਬੈਠੇ ਨੇ, ਕਿਉਂਕਿ ਇੱਕ ਟੈਕਸੀ 'ਚ ਹੱਦ ਸੱਤ ਅੱਠ ਜਣਿਆਂ ਦੀ ਸਪੇਸ ਹੁੰਦੀ ਹੈ, ਤੇ ਉਹਦੇ ਮੁਤਾਬਿਕ ਜਿੰਨੇ ਕੁ ਵੀ ਬੈਠਦੇ ਨੇ ਕਿ ਉਹਨਾਂ ਨੂੰ ਲੈ ਜਾਂਦੇ ਨੇ, ਉਸ ਹਿਸਾਬ ਨਾਲ ਲਾਈਨ ਅੱਗੇ ਵੱਧ ਰਹੀ ਹੈ। ਬਾਕੀ ਦੇਖਦੇ ਹਾਂ ਆਪਣਾ ਕਿੰਨਾ ਕੁ ਕਿੰਨਾ ਕੁ ਟਾਈਮ ਲੱਗਦਾ ਆਪਾਂ ਨੂੰ ਨਾ ਨੰਬਰ ਆਉਣ 'ਚ। ਆ ਵੀ ਹੌਲੀ ਹੌਲੀ ਆਪਾਂ ਨੇੜੇ ਲੱਗ ਰਹੇ ਹਾਂ। ਠੀਕ ਹੈ, ਵੀਹ ਕੁ ਮਿੰਟ 'ਚ ਆਪਾਂ ਇੱਥੇ ਤੱਕ ਆਏ ਹਾਂ। ਹਲੇ ਮੈਨੂੰ ਲੱਗਦਾ ਵੀਹ ਕੁ ਪੱਚੀ ਮਿੰਟ 'ਚ ਉੱਥੇ ਤੱਕ ਜਾਵਾਂਗੇ, ਫਿਰ ਵੀਹ ਪੱਚੀ ਮਿੰਟ 'ਚ ਉਹ ਸਿਰੇ ਤੱਕ ਜਾਵਾਂਗੇ। ਘੰਟਾ ਕੁ ਹਜੇ ਲੱਗ ਜਾਣਾ ਹੋਰ। ਦੇ ਨੇੜੇ ਥੋੜ੍ਹਾ ਜਿਹਾ ਛਾਂ 'ਚ ਆ ਗਏ। ਪਹਿਲਾਂ ਕਰਦੇ ਅਸੀਂ ਧੁੱਪ 'ਚ ਖੜੇ ਸੀਗੇ, ਗਰਮੀ ਗਰਮੀ ਹੋ ਗਏ। ਵੈਸੇ ਠੰਡਾ ਠੰਡੀ ਹਵਾ ਚੱਲ ਰਹੀ ਹੈ, ਉੱਦਾਂ ਪਸੀਨੇ ਗਰਮੀ ਧੁੱਪ ਕਰਕੇ ਥੋੜ੍ਹਾ ਜਿਹਾ ਗਰਮੀ ਪਸੀਨਾ ਆ ਗਿਆ, ਗਰਮੀ ਲੱਗ ਰਹੀ ਸੀ। ਬਸ ਹੁਣ ਥੋੜ੍ਹਾ ਜਿਹਾ ਹੋਰ ਮੇਰੇ ਖਿਆਲ 'ਚ ਵੀਹ ਤੀਹ ਮਿੰਟ ਹੋਰ ਲੱਗਣਗੇ, ਫਿਰ ਟੈਕਸੀ 'ਚ ਬਹਿ ਜਾਂਗੇ। ਫਿਰ ਟੈਕਸੀ 'ਚ ਬੈਠਣ ਤੋਂ ਬਾਅਦ ਪੰਜ ਸੱਤ ਕਿਲੋਮੀਟਰ ਅੱਗੇ ਜਿੱਥੇ ਚੜ੍ਹਾਈ ਸ਼ੁਰੂ ਹੁੰਦੀ ਆ ਉੱਥੇ ਉਤਰਾਂਗੇ। ਉਸ ਤੋਂ ਬਾਅਦ ਫਿਰ ਪੈਦਲ ਯਾਤਰਾ ਸ਼ੁਰੂ।
इंग्लिश पड़ जाता है जहाँ पे बहुत जाता। ऑब्जर्व करा करो ना कितने कितने क्या क्या हो रहा है।
ਹਾਂ, ਇਹ ਮਾੜੀ ਜਿਹੀ ਗੱਲ ਪਿੱਛੇ ਨੀਚੇ ਰੌਲਾ ਰੱਪਾ ਲੈ ਗਿਆ, ਉਹਦਾ ਡਾਂਗਾ ਚੱਲਣੀਆਂ ਸੀ, ਉਹ ਵਿਚਾਰੇ ਪੁਲਿਸ ਵਾਲੇ ਖੜੇ ਹੋ ਗਏ, ਤਾਂ ਕਰਕੇ ਮਾਮਲਾ ਸ਼ਾਂਤ ਹੋ ਗਿਆ। ਨਹੀਂ ਉਰੇ ਡਾਂਗਾ ਚੱਲ ਪਈ ਸੀ, ਸਿਚੁਏਸ਼ਨ ਕੰਟਰੋਲ ਹੋ ਗਈ।
ਸਿਚੁਏਸ਼ਨ ਕੰਟਰੋਲ ਕਰ ਲਈ।
ਇਸ ਲਈ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੇ ਆਪਣੇ ਆਪਣੀ ਲਾਈਨ 'ਚ ਲੱਗ ਕੇ ਆਇਓ, ਜਿਹੜਾ ਵੀ ਆਉਂਦਾ, ਠੀਕ ਹੈ, ਆਪਣੀ ਲਾਈਨ ਨਾ ਤੋੜਿਆ ਕਰੋ।
ਨਹੀਂ ਪਰ ਬੀਬੀਆਂ ਦੀ ਸਰਦਾਰੀ ਚੱਲਦੀ ਹੈ, ਬੰਦਿਆਂ ਡੰਡੇ ਪੈਂਦੇ।
ਹਾਂ, ਬੰਦੇ ਤਾਂ ਚੱਲ ਜਾਂਦੇ ਯਾਰ, ਜਨਾਨੀਆਂ ਰੌਲਾ ਪਾ ਲੈਂਦੀਆਂ ਨੇ। ਲਓ ਜੀ, ਆਖਿਰਕਾਰ ਆਪਾਂ ਪੁਲ ਤੇ ਚੜ੍ਹ ਗਏ ਹਾਂ। ਠੀਕ ਹੈ, ਹੌਲੀ ਹੌਲੀ ਕਰਦੇ ਕਰਕੇ ਹੌਲੀ ਹੌਲੀ ਆਪਾਂ ਆਪਣੀ ਟੈਕਸੀ ਵੱਲ ਵਧ ਰਹੇ ਹਾਂ। ਹੌਲੀ ਹੌਲੀ ਟੈਕਸੀ ਵੱਲ ਵਧ ਰਹੇ ਹਾਂ ਆਪਾਂ, ਠੀਕ ਹੈ। ਤੇ ਨਦੀ ਦੇਖੋ ਬਾਈ, ਠੰਡਾ ਠੰਡਾ ਪਾਣੀ, ਨਜ਼ਾਰੇਦਾਰ। ਉਹ ਸਾਹਮਣੇ ਖੱਚਰ ਬੰਨੇ ਹੋਏ ਨੇ, ਜਿਨ੍ਹਾਂ ਨੂੰ ਚਾਹੀਦਾ ਹੈ ਉੱਪਰ ਲਿਜਾ ਉੱਪਰ ਜਾਣ ਵਾਸਤੇ ਖੱਚਰ ਦੀ ਲੋ ਚਾਹੀਦੇ ਹੁਣ, ਉਹ ਇੱਥੋਂ ਲੈ ਸਕਦਾ। ਨਹੀਂ ਇੱਥੋਂ ਨਹੀਂ, ਉਹ ਅੱਗੇ ਤੋਂ ਮਿਲਣਗੇ, ਜਿੱਥੇ ਹੁਣ ਟੈਕਸੀਆਂ ਜਾ ਕੇ ਛੱਡਣਗੀਆਂ ਨਾ, ਉੱਥੋਂ ਮਿਲਣਗੇ। ਇੱਥੇ ਹੁਣ ਨੀਚੋਂ ਕੋਈ ਕਿੱਥੋਂ ਦੀ ਉਤਰਿਆ ਜਾਂਦਾ, ਉਹ ਅੱਗੇ ਦੀ ਉਤਰਿਆ ਜਾਂਦਾ ਨੀਚੇ। ਬਾਕੀ ਆ ਵੀ ਹੈਗੇ ਨੇ ਆਪਣੇ ਭਰਾ। ਆਹ ਬੰਦਾ ਸਪੈਸ਼ਲ ਫੋਨ ਆਈਫੋਨ ਲੈ ਕੇ ਆਇਆ ਫੋਟੋ ਖਿੱਚਣ ਵਾਸਤੇ।
ਆ ਬ੍ਰਿਜ ਦਿਖਾ ਦੇ, ਬ੍ਰਿਜ।
ਇਹ ਹੈਗਾ ਜੀ ਬ੍ਰਿਜ, ਇਹ ਬ੍ਰਿਜ ਨਹੀਂ, ਇਹ ਬਾਰਡਰ ਹੈ ਜੀ, ਠੀਕ ਹੈ, ਇਹ ਬਾਰਡਰ ਹੈ, ਇਹ ਬਾਰਡਰ ਹੈ।
ਗੌਰੀਕੁੰਡ ਜਾਂਦਾ ਰਸਤਾ।
ਹਾਂ ਗੋਰੇ, ਇਹ ਬਾਰਡਰ ਹੈ। ਪਤਾ ਕਿੰਨਾ ਵਾਸਤੇ? ਜਿਹੜੇ ਕਿ ਮਤਲਬ ਵੀ ਗੱਡੀਆਂ ਗੁੱਡੀਆਂ ਵਾਲੇ ਨੇ, ਉਹ ਇੱਧਰ ਇਸ ਪੁਲ ਟੱਪਦੇ ਸਾਰ ਉਹਨਾਂ ਦੀ ਗੱਡੀਆਂ ਉਰੇ ਬੈਨ ਹੋ ਜਾਂਦੀਆਂ।
ਚਲੋ ਹਾਸੇ ਮਜ਼ਾਕ ਹੈ।
ਨਜ਼ਾਰਾ ਕਿੰਨਾ ਘੈਂਟ ਹੈ ਨਾ।
ਇਹ ਪੁਲ ਆ ਬਈ, ਇਹ ਪੁਲ ਟੱਪਣ ਤੋਂ ਬਾਅਦ ਟੈਕਸੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਫਿਰ ਇੱਥੋਂ ਟੈਕਸੀਆਂ ਲੈ ਕੇ ਅੱਗੇ ਜਾਵਾਂਗੇ। ਹੁਣ ਆਪਾਂ ਬਸ ਹੌਲੀ ਹੌਲੀ ਵਧ ਰਹੇ ਹਾਂ ਤੇ ਦਸ ਪੰਦਰਾਂ ਵੀਹ ਕੁ ਮਿੰਟ ਮੈਨੂੰ ਲੱਗਦਾ ਹੋਰ ਲੱਗਣਗੇ। ਆ ਬਸ ਅੱਜ ਜਿੱਦਾਂ ਜਿੱਦਾਂ ਟੈਕਸੀਆਂ ਖਾਲੀ ਹੋਈ ਜਾਣਗੀਆਂ, ਲੋਕ ਬੈਠੀ ਜਾਣਗੇ। ਆਖਿਰਕਾਰ ਆਪਾਂ ਇੱਥੇ ਪਹੁੰਚ ਗਏ ਹਾਂ। ਇੱਥੇ ਹੁਣ ਆਪਾਂ ਟੈਕਸੀ ਫੜਾਂਗੇ ਤੇ ਅੱਗੇ ਜਾਵਾਂਗੇ।